Samana ਬਸ ਸਟੈਂਡ ਦੇ ਨਾਲ ਜਿਹੜਾ ਪਿੱਛੇ ਇੱਥੇ ਰੋਡ ਜਾ ਰਿਹਾ ਤਹਿਸੀਲ ਰੋਡ, ਉੱਥੇ ਇੱਕ ਚੱਕੀ ਹੈ, ਉਹਦੇ ਪਿੱਛੇ ਗੋਦਾਮ ਸੀ ਰੂ ਦਾ। ਉਸ ਗੋਦਾਮ ਦੇ ਵਿੱਚ ਅਚਾਨਕ ਅੱਗ ਲੱਗੀ ਹੈ। ਉਸ ਦੇ ਬਾਅਦ ਫਾਇਰ ਬ੍ਰਿਗੇਡ ਦੀ ਗੱਡੀਆਂ ਇੱਥੇ ਮੌਕੇ ਤੇ ਪਹੁੰਚ ਗਈਆਂ। ਫਾਇਰ ਬ੍ਰਿਗੇਡ ਦੇ ਕਰਮਚਾਰੀ ਔਰ ਲੋਕਾਂ ਨੇ ਲਗਾਤਾਰ ਇਸ ਅੱਗ ਤੇ, ਜੇ ਰੂਹ ਦਾ ਗੋਦਾਮ ਸਾ, ਗੱਦੇ ਪਏ ਸੀ ਫੋਮ ਦੇ, ਉਹ ਗੱਦੇ ਕਰਕੇ ਅਚਾਨਕ ਅੱਗ ਜ਼ਿਆਦਾ ਭੜਕ ਗਈ। ਅੱਗ 'ਤੇ ਵੀਹ ਪੱਚੀ ਮਿੰਟ ਦੇ ਬਾਅਦ ਹੀ ਫਾਇਰ ਬ੍ਰਿਗੇਡ ਵੱਲੋਂ ਅੱਗ ਬੁਝਾਈ ਜਾ ਰਹੀ ਹੈ। ਲਗਾਤਾਰ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਹੈ ਜਿਹੜੇ ਉਹ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ, ਲੇਕਿਨ ਰੂਈ ਦੇ ਗੋਦਾਮ ਹੋਣ ਕਰਕੇ ਰੂਹ ਔਰ ਗੱਦੇ ਇੱਥੇ ਪਏ ਸੀ, ਉਸ ਕਰਕੇ ਅੱਗ ਤੇ ਇੱਥੋਂ ਇੱਕਦਮ ਅੱਗ ਭੜਕ ਗਈ। ਇਸ ਦੇ ਕਰ- ਕਾਰਨ ਨੁਕਸਾਨ ਵੀ ਹੋਇਆ ਕਾਫੀ। ਸਿਟੀ ਪੁਲਿਸ ਸਮਾਣਾ ਵੀ ਇਸ ਘਟਨਾ ਦੀ ਜਾਂਚ ਕਰ ਰਹੀ ਹੈ ਕਿਨ ਕਾਰਨਾਂ ਕਰਕੇ ਅੱਗ ਲੱਗੀ ਹੈ, ਲੇਕਿਨ ਬੱਸ ਸਟੈਂਡ ਦੇ ਨਾਲ ਇੱਕ ਗੋਦਾਮ ਜਿਹੜਾ ਥਾ, ਇਹਦੇ ਵਿੱਚ ਅੱਗ ਲੱਗੀ ਹੈ। ਬੱਸਾਂ ਪਰਲੇ ਪਾਸੇ ਹੈ, ਬਚਾਅ ਹੋ ਗਏ ਹੈ, ਲੇਕਿਨ ਇਸ ਦੇ ਨਾਲ ਲੱਖਾਂ ਰੁਪਏ ਦਾ ਨੁਕਸਾਨ ਇਸ ਗੋਦਾਮ ਦੇ ਜਿਹੜੇ ਮਾਲਿਕ ਹੈ ਉਹਨਾਂ ਵੱਲੋਂ ਦੱਸਿਆ ਗਿਆ ਹੋਇਆ। ਔਰ ਸਿਟੀ ਪੁਲਿਸ ਸਮਾਣਾ ਨੇ ਵੀ ਇਸ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਖਬਰ ਨੂੰ ਕਰੀਬ ਗਿਆਰਾਂ ਵਜੇ ਸਵੇਰੇ ਕਵਰ ਕੀਤਾ ਗਿਆ।
ਮੇਰਾ ਨਾਮ ਸੁਭਾਸ਼ ਚੰਦ ਹੈ।
ਸੁਭਾਸ਼ ਚੰਦ ਜੀ, ਜਿਹੜੀ ਅੱਗ ਲੱਗੀ ਕਿੰਨੇ ਵਜੇ, ਇਨਫੋਰਮੇਸ਼ਨ ਕਿਸ ਤਰ੍ਹਾਂ ਹੋਈ?
ਇਹ ਪਤਾ ਨਹੀਂ, ਮੈਂ ਤਾਂ ਹੁਣ ਪਿੱਛੇ ਹੀ ਆ ਸੀਗਾ ਤੇ ਰੌਲਾ ਪੈ ਗਿਆ ਸੀਗਾ, ਅੱਗ ਲੱਗੀ, ਅੱਗ ਲੱਗੀ।
ਹੂੰ।
ਇਹ ਪਤਾ ਨਹੀਂ ਵੀ ਕਿਵੇਂ ਹੋਈ, ਕਿਵੇਂ ਲੱਗੀ।
ਕੀ ਰੱਖਿਆ ਹੈ, ਕੀ ਬਣਦਾ ਪਿੱਛੇ?
ਉੱਥੇ ਕੋਟਰ ਬਣੀ ਹੋਈ ਹੈ।
ਕੋਟਨ?
ਕੋਟਰ ਹੁੰਦੀ ਹੈ।
ਵੇਸਟ ਕੋਟਨ ਹੈ?
ਹਾਂ, ਰੂਮ ਹੈ, ਦੇਸੀ ਰੂਮ ਹੀ ਹੁੰਦੀ ਹੈ।
ਰਜਾਈਆਂ ਵਗੈਰਾ ਭਰਦੇ ਹੋ?
ਹਾਂ ਹਾਂ, ਭਰਦੇ ਹਾਂ ਉੱਥੇ।
ਕਿੰਨਾ ਕੁ ਬੜਾ ਗੋਦਾਮ ਹੈ ਇਹ?
ਗੋਦਾਮ ਤਾਂ ਕਾਫੀ ਵੱਡਾ ਹੈ।
ਵੀਹ ਪੰਦਰਾਂ ਵੀਹ ਮਿੰਟ ਹੋ ਗਏ ਸਰ।
ਵੀਹ ਮਿੰਟ ਹੋ ਗਏ।
ਹਾਂਜੀ।
ਤੇ ਹੋਰ ਗੱਡੀ ਵੀ ਬੁਲਾਈ ਹੈ ਕਿ ਇੱਕ ਤੁਹਾਡੀ?
ਇੱਕ ਆ ਸਰ, ਇੱਕ ਨਾਲ ਕੰਟਰੋਲ ਹੋ ਗਈ ਜੀ ਅੱਗ।
ਕੰਟਰੋਲ ਹੋ ਗਈ ਹੈ।
ਹਾਂਜੀ।
ਘੰਟਾ ਹੋ ਗਿਆ ਜੀ, ਘੰਟਾ। ਨੌ ਵਜੇ ਅੱਗ ਲੱਗੀ ਹੈ ਜੀ।
ਕੀ ਰੱਖਿਆ ਹੁੰਦਾ ਇੱਥੇ?
ਇਹ ਤਾਂ ਸਾਰਾ ਸਮਾਨ ਪਿਆ, ਗੱਦੇ ਵੀ ਪਏ ਨੇ, ਸਭ ਕੁਝ ਪਿਆ ਜੀ ਇੱਥੇ।
ਅੱਛਾ।
ਹਾਂਜੀ।
ਗੱਦੇ ਰੂਏ?
ਰੋਈ ਪਈ ਆ, ਗੱਦੇ ਪਏ ਨੇ, ਹੋਰ ਕੱਪੜੇ ਪਏ ਨੇ, ਬਿਸਤਰੇ ਪਏ ਨੇ ਜੀ, ਸਾਰਾ ਕੁਝ ਪਿਆ।
ਫਾਇਰ ਬ੍ਰਿਗੇਡ ਤੋਂ ਆ ਗਈ ਅੱਗ ਬੁਝਾਉਣ ਵਾਲੀ ਮਸ਼ੀਨ ਆ ਗਈ?
ਹਾਂਜੀ, ਆ ਗਈ। ਲੇਟ ਆਈ ਆ ਥੋੜੀ ਜਿਹੀ, ਆਈ ਆ, ਲੇਟ ਆਈ ਆ ਥੋੜੀ ਜਿਹੀ।
ਫਾਇਰ ਬ੍ਰਿਗੇਡ
ਇਹ ਸਰ ਅੱਗ ਲੱਗਣ ਤੋਂ ਕੁ- ਦੋ- ਕੁਛ ਸਕਿੰਟ ਬਾਅਦ ਹੀ ਸਾਨੂੰ ਇਨਫੋਰਮੇਸ਼ਨ ਮਿਲ ਗਈ ਵੀ ਅੱਗ ਲੱਗ ਗਈ ਹੈ। ਅਸੀਂ ਨਾਲ ਦੀ ਨਾਲ ਉੱਥੋਂ ਮੈਂ ਤੇ ਅਵਤਾਰ ਸਿੰਘ ਹੌਲਦਾਰ ਆਪਣਾ ਇੱਥੇ ਮੌਕੇ ਤੇ ਪਹੁੰਚੇ ਹਾਂ ਜੀ।
ਏਰੀਆ ਕਿਹੜਾ ਹੈ?
ਇਹ ਸਰ ਬੱਸ ਸਟੈਂਡ ਦੀ ਬੈਕ ਸਾਈਡ ਦੇ ਨਾਲ ਹੀ ਹੈ ਜੀ।
ਕੀ ਦੱਸਿਆ, ਕਿਸ ਤਰ੍ਹਾਂ ਗੋਦਾਮ ਸੀ ਇਹ?
ਇਹ ਸਰ ਰੂੰ ਦਾ ਗੋਦਾਮ ਸੀਗਾ ਜੀ ਆਪਣਾ, ਇੱਥੇ ਜਮ੍ਹਾਂ ਕਰਿਆ ਹੋਇਆ ਸੀ ਰੂੰ, ਤੇ ਇੱਥੇ ਅਚਾਨਕ ਕਿਤੇ ਅੱਗ- ਅੱਗ ਲੱਗਣ ਨਾਲ ਇੱਥੇ ਨੁਕਸਾਨ ਹੋਇਆ ਜੀ। ਅ, ਨਾਲ ਦੀ ਨਾਲ ਫਾਇਰ ਬ੍ਰਿਗੇਡ ਵਾਲੀ ਗੱਡੀ ਮੰਗਾ ਲਈ ਹੈ ਜੀ, ਕਾਰਵਾਈ ਚੱਲ ਰਹੀ ਹੈ।
ਕਾਰਨਾਂ ਦਾ ਕੁਝ ਪਤਾ ਲੱਗਿਆ ਹੁਣ ਤੱਕ?
ਨਹੀਂ ਜੀ, ਅਜੇ ਨਹੀਂ, ਚੱਲ ਰਹੀ ਹੈ ਜੀ, ਤਫਤੀਸ਼ ਚੱਲ ਰਹੀ ਹੈ ਜੀ।
ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.